ਅਰਬਨ ਅਸਟੇਟ ਫਗਵਾੜਾ ਦੇ ਵਿੱਚ 22 ਨਵੰਬਰ 2024 ਨੂੰ ਆਹ ਇੱਕ ਸੜਕ ਬਣਾਈ ਗਈ ਸੀ। ਅੱਜ 24 ਦਸੰਬਰ 2024 ਹੋ ਚੁੱਕਾ ਹੈ ਔਰ 1 ਮਹੀਨਾ 2 ਦਿਨ ਹੋ ਗਏ ਨੇ ਇਸ ਸੜਕ ਬਣੀ ਨੂੰ। ਤੇ ਇਸ ਸੜਕ ਦੀ ਹਾਲਤ ਕੀ ਹੈ, ਇਹ ਤੁਹਾਨੂੰ ਹੁਣੇ ਦਿਖਾਲਦੇ ਹਾਂ। ਔਰ ਜਿਹੜੇ ਮੁਹੱਲਾ ਨਿਵਾਸੀ ਨੇ, ਉਹ ਬਹੁਤ ਪਰੇਸ਼ਾਨ ਨੇ ਕਿ ਸੜਕ ਬਣੀ ਨੂੰ ਅਜੇ 1 ਮਹੀਨਾ ਵੀ ਨਹੀਂ ਹੋਇਆ ਤੇ ਸਾਰੀ ਝਾੜੂ ਨਾਲ ਇਕੱਠੀ ਕੀਤੀ ਜਾ ਸਕਦੀ ਹੈ।
ਇੱਕ ਮਹੀਨਾ ਹੋਇਆ ਹਾਲੇ।
1 ਮਹੀਨਾ 2 ਦਿਨ।
ਉਦਾਂ ਹੀ ਰੋੜੀ ਬਜਰੀ ਤੁਰੀ ਫਿਰਦੀ ਹੈ।
ਲੁੱਕ ਹੈ ਹੀ ਨਹੀਂ।
ਨਾ, ਪਾਇਆ ਹੀ ਨਹੀਂ ਉਹਨਾਂ ਨੇ ਕੁਛ।
ਕੁਆਲਿਟੀ ਨਾਮ ਦੀ ਕੋਈ ਚੀਜ਼ ਨਹੀਂ ਹੈ।
ਕੀ ਤੁਹਾਨੂੰ ਕੀ ਲੱਗਦਾ, ਇਹਦਾ ਕਾਰਨ ਕੀ ਹੈ ਕਿ ਜਿਹੜੀ ਸੜਕ ਦੀ ਬੱਜਰੀ ਖਿੱਲਰ ਗਈ ਹੈ?
ਕਾਰਨ ਇਹਦੇ ਵਿੱਚ ਦੇਖੋ, ਬਹੁਤ ਕਾਰਨ ਨੇ। ਜਿਹੜੇ ਇਹਦੇ ਇੰਗਰੀਡੀਐਂਟਸ ਹੈਗੇ ਆ, ਟੋਟਲ ਲੁੱਕ ਦੀ ਕਿੰਨੀ ਮਾਤਰਾ ਹੋਣੀ ਚਾਹੀਦੀ ਹੈ, ਹੋਰ ਇਹਦੇ ਵਿੱਚ ਜਿਹੜਾ ਲੁੱਕ ਤੋਂ ਇਲਾਵਾ ਇਹਦੀ ਮਿਕਸਿੰਗ ਕਰਦੇ ਆ ਇਹਦੇ ਨਾਲ, ਉਹ ਪ੍ਰੋਪਰ ਮਿਕਸਿੰਗ ਨਹੀਂ ਹੋਈ। ਫਿਰ ਜਿਹੜੀ ਲੇਅਰ ਵਿਛਾਉਂਦੇ ਆ, ਉਹ ਨਹੀਂ ਪ੍ਰੋਪਰ ਵਿਛਾਈ ਗਈ। ਜ਼ਿਆਦਾ ਟੈਕਨੀਕਲੀ ਨਹੀਂ ਮੈਂ ਦੱਸ ਸਕਦਾ, ਬਟ ਇਹਦੀ ਸਫਾਈ ਪਹਿਲਾਂ ਪ੍ਰੋਪਰ ਹੋਣੀ ਚਾਹੀਦੀ ਹੈ। ਸੜਕ ਦੀ ਸਫਾਈ ਤੋਂ ਬਾਅਦ, ਹਾਂ, ਸਫਾਈ ਤੋਂ ਬਾਅਦ ਇਹਦੀ ਮਿਕਸਿੰਗ ਪ੍ਰੋਪਰ ਹੋਣੀ ਚਾਹੀਦੀ ਹੈ, ਇਹਦੇ ਸਾਰੇ ਕਨਸਟੀਚੂਐਂਟਸ ਪ੍ਰੋਪਰ ਮਾਤਰਾ ਦੇ ਹੋਣੇ ਚਾਹੀਦੇ ਆ ਔਰ ਇਹਦੀ ਮੋਟਾਈ ਇੱਕ ਹੋਣੀ ਚਾਹੀਦੀ ਹੈ। ਇਹ ਕਿੰਨੀ ਮੋਟੀ ਹੋਣੀ ਚਾਹੀਦੀ ਹੈ, ਕਿੰਨੀ ਇਹਦੀ ਥਿਕਨੈਸ ਹੋਣੀ ਚਾਹੀਦੀ ਹੈ, ਉਹ ਥਿਕਨੈਸ ਦੇ ਪ੍ਰੋਪਰ ਲੈਵਲ ਦੇ ਉੱਪਰ ਹੀ ਤਾਂ ਸਸਟੇਨ ਕਰ ਪਾਏਗੀ। ਅਗਰ ਉਹ ਥਿਕਨੈਸ ਪ੍ਰੋਪਰ ਨਹੀਂ ਹੈ, ਇਹਦੇ ਕਨਸਟੀਚੂਐਂਟਸ ਪ੍ਰੋਪਰ ਨਹੀਂ ਹੈ, ਠੀਕ ਹੈ, ਔਰ ਇਹਦੀ ਸਫਾਈ ਪ੍ਰੋਪਰ ਨਹੀਂ ਹੋਈ, ਮਿਕਸਿੰਗ ਪ੍ਰੋਪਰ ਨਹੀਂ ਹੋਈ, ਹਾਊ ਕਮ ਕਿ ਇਹ ਸੜਕ ਇੱਕ ਮਹੀਨੇ ਦੇ ਵਿੱਚ ਅਗਰ ਟੁੱਟੀ ਹੈ, ਇਹਦਾ ਰੀਜ਼ਨ, ਇਹਦਾ ਕਾਜ਼ ਇਹੀ ਹੈ, ਇਹ ਸਸਟੇਨ ਹੀ ਨਹੀਂ ਕਰ ਪਾਈ ਆਪਣੇ ਆਪ ਨੂੰ ਇੱਕ ਮਹੀਨਾ ਵੀ। ਔਰ ਜਿਹੜੀ ਸੜਕ ਇੱਕ ਮਹੀਨਾ ਵੀ ਸਸਟੇਨ ਨਹੀਂ ਕਰ ਪਾਈ, ਅਸੀਂ ਲੋਕ ਇੱਥੇ ਦੇ ਰੈਜ਼ੀਡੈਂਟਸ ਜਿਹੜੇ ਹੈਗੇ ਆ, ਇਹ ਸੋਚਦੇ ਆ ਕਿ ਸੜਕ ਪੈ ਗਈ, ਹੁਣ ਇਹ 5-7 ਸਾਲ ਕੱਢੂਗੀ। ਪੁਰਾਣੀ ਜਿਹੜੀ ਸੜਕ ਪਈ ਸੀਗੀ, ਉਹ ਆਰਾਮ ਨਾਲ, ਮੇਰਾ ਖਿਆਲ ਸਾਰਿਆਂ ਨੂੰ ਪਤਾ, 7-8 ਸਾਲ ਆਰਾਮ ਨਾਲ ਵਧੀਆ ਤਰੀਕੇ ਨਾਲ ਲੰਘ ਗਈ। ਥੋੜ੍ਹੀ ਬਹੁਤ ਕਿਤੇ ਰਿਪੇਅਰ ਮੰਗੀ ਤਾਂ ਕਾਰਪੋਰੇਸ਼ਨ ਵੱਲੋਂ ਪ੍ਰੋਪਰ ਰਿਪੇਅਰ ਵੀ ਹੋਈ ਔਰ ਚੱਲ ਗਈ। ਇਹ ਤਾਂ ਇੱਕ ਮਹੀਨਾ ਨਹੀਂ ਚੱਲੀ, ਇਹਦੀ ਕੀ ਰਿਪੇਅਰ ਹੋਏਗੀ?
ਉਹ ਦੂਜੇ ਦਿਨ ਟੁੱਟਣੀ ਸ਼ੁਰੂ ਹੋ ਗਈ।
ਦੂਸਰੇ ਦਿਨ ਇਹ ਟੁੱਟਣੀ ਸ਼ੁਰੂ ਹੋ ਗਈ।
ਕੀ ਇਹ ਦਿਨ ਦੇ ਟਾਈਮ ਬਣਾਈ ਹੈ ਕਿ ਜਾਂ ਰਾਤ ਨੂੰ ਬਣਾਈ ਹੈ?
ਦੇਖੋ, ਦਿਨੇ ਬਣਾਈ ਹੋਵੇ, ਰਾਤ ਨੂੰ ਬਣਾਈ ਹੋਵੇ, ਠੀਕ ਹੈ, ਇਹ ਬਣੀ ਤਾਂ ਵੈਸੇ ਸ਼ਾਮ ਦੇ ਟਾਈਮ ਹੈ, ਬਟ ਅਗਰ ਨੀਅਤ ਚੰਗੀ ਹੋਵੇ ਤਾਂ ਰਾਤ ਨੂੰ ਵੀ ਚੰਗੀ ਬਣ ਸਕਦੀ ਹੈ। ਜੇ ਨੀਅਤ ਹੀ ਮਾੜੀ ਹੈ ਤਾਂ ਦਿਨ ਵੇਲੇ ਵੀ ਲੋਕਾਂ ਦੇ ਸਾਹਮਣੇ ਵੀ ਇਹ ਬੇੜਾ ਗਰਕ ਕਰਕੇ ਸੜਕ ਬਣਾਈ ਜਾ ਸਕਦੀ ਹੈ, ਕਿਉਂਕਿ ਲੋਕਾਂ ਕੋ, ਇਹਨਾਂ ਠੇਕੇਦਾਰਾਂ ਨੂੰ ਵੀ ਪਤਾ ਹੈ ਕਿ ਟਾਈਮ ਹੈ ਨਹੀਂਗਾ, ਕਿਸੇ ਨੇ ਕੋਲ ਆ ਕੇ ਖੜ੍ਹਨਾ ਨਹੀਂ, ਨਾ ਕਿਸੇ ਨੂੰ ਨੌਲੇਜ ਹੈ ਕਿ ਇਹਦੇ ਕਿੰਨੀ ਮਾਤਰਾ ਕਿਹੜੀ ਚੀਜ਼ ਦੀ ਹੋਣੀ ਚਾਹੀਦੀ ਹੈ। ਸੋ ਲੋਕਾਂ ਨੂੰ ਡੈਫੀਸ਼ੀਐਂਸੀ ਆਫ ਨੌਲੇਜ ਹੈ, ਆਪਣੇ ਆਪਣੇ ਖੇਤਰ ਵਿੱਚ ਸਭ ਨੂੰ ਨੌਲੇਜ ਹੈ, ਪਰ ਇਹ ਖੇਤਰ ਜਿਹੜਾ ਹੈਗਾ ਸੜਕ ਬਣਾਉਣਾ, ਇਹ ਇਹਦੇ ਠੇਕੇਦਾਰ ਨੂੰ ਹੀ ਪਤਾ। ਸੋ ਇਸ ਕਰਕੇ ਇਹ ਇੱਕ ਬਦਨੀਤੀ ਨਾਲ ਬਣਾਈ ਗਈ ਹੈ, ਇਹਦਾ ਹਾਲ ਇੱਕ ਮਹੀਨੇ ਦੇ ਵਿੱਚ ਆਹ ਹੋ ਗਿਆ।
ਕੀ ਇਹ ਜਿਹੜੀ ਸੜਕ ਜਦੋਂ ਕੋਈ ਬਣਦੀ ਹੈ, ਉਸ ਤੋਂ ਬਾਅਦ ਉਹਨੂੰ ਲੈਬਾਰਟਰੀ 'ਚ ਟੈਸਟਿੰਗ ਲਈ ਕੁਝ ਪੀਸ ਕੱਢ ਕੇ ਭੇਜਿਆ ਜਾਂਦਾ ਹੈ?
ਹਾਂਜੀ, ਹਾਂਜੀ।
ਕੀ ਇੱਥੋਂ ਵੀ ਕੋਈ ਇਸ ਤਰ੍ਹਾਂ ਦਾ ਪੀਸ ਭੇਜਿਆ ਵੀ ਜਿਹਦੇ ਨਾਲ ਲੈਬਾਰਟਰੀ 'ਚ ਪਾਸ ਹੋ ਜਾਵੇ ਕਿ ਇਹ ਵਾਕਿਆ ਹੀ ਸੜਕ ਜਿਹੜੀ ਹੈ ਸਹੀ ਬਣੀ ਹੋਈ ਹੈ?
ਦੇਖੋ, ਮੈਨੂੰ ਇਹਦੇ ਬਾਰੇ ਇਹਦੀ ਨੌਲੇਜ ਨਹੀਂ ਹੈ ਕਿ ਇਹਦਾ ਕੋਈ, ਹਾਂਜੀ, ਤੁਸੀਂ ਆਓ।
ਡਾਕਟਰ ਸਾਹਿਬ, ਨੇੜੇ ਆਓ। ਹਾਂ, ਡਾਕਟਰ ਸਾਹਿਬ।
ਇਹ ਇੱਕ ਧੋਖਾ ਕਰਨ ਦੇ ਵਾਸਤੇ ਇਹਨਾਂ ਨੇ ਕੀ ਕੀਤਾ, ਕਾਰਪੋਰੇਸ਼ਨ ਦੇ ਬੰਦਿਆਂ ਨੇ, ਇੰਪਲਾਈਜ਼ ਨੇ ਦੋ ਪੀਸ ਲੈ ਲਏ, ਜਿੱਥੋਂ ਕਾਰਨਰ ਤੇ ਵਧੀਆ ਸੜਕ ਜਰਾ ਥੋੜ੍ਹੀ ਜਿਹੀ ਬਣੀ ਸੀ, ਲੋਕ ਥੋੜ੍ਹੀ ਜਿਹੀ ਜ਼ਿਆਦਾ ਪਾਈ ਸੀ। ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਹੜਾ ਵੀ ਬੰਦਾ ਕਰਮਚਾਰੀ ਆਊਗਾ ਤੁਹਾਡੇ ਵੱਲੋਂ, ਉਹਨੂੰ ਦਿਖਾ ਦੇਵਾਂਗੇ। ਨੰਬਰ 2, ਇਹ ਹੈਗਾ ਧੋਖਾ, ਇਹਨਾਂ ਨੇ ਰਾਤ ਨੂੰ ਸੜਕ ਬਣਾਈ ਆ। ਬੜਾ ਮੈਂ ਰੌਲਾ ਪਾਇਆ, ਸਾਰਿਆਂ ਨੇ ਪਾਇਆ ਵੀ ਆਹ ਤੁਸੀਂ ਕੀ ਕਰਨ ਲੱਗੇ ਆ, ਦਿਨ ਨੂੰ ਸੜਕ ਬਣਾਓ, ਅਸੀਂ ਸਾਰੇ ਕੋਲ ਖੜੋ ਕੇ ਬਣਵਾਵਾਂਗੇ। ਇਹਨਾਂ ਨੇ ਨਾ ਮਟੀਰੀਅਲ ਪਾਇਆ, ਰਾਤ ਨੂੰ ਸੜਕ ਬਣਾਈ। ਨੰਬਰ 3, ਬਹੁਤ ਜ਼ਰੂਰੀ ਜਿਹੜੀਆਂ ਗੱਲਾਂ ਦੱਸਣ ਵਾਲੀਆਂ, ਪੁੱਡਾ ਨੂੰ 20 ਸਾਲ ਹੋ ਗਏ ਆ ਉਹਨਾਂ ਦੀਆਂ ਸੜਕਾਂ ਬਣੀਆਂ ਨੂੰ। ਇਹਨਾਂ ਦੀ ਸੜਕ ਤਾਂ 20 ਦਿਨ ਵੀ ਨਹੀਂ ਚੱਲੀ, 2 ਦਿਨ ਵੀ ਨਹੀਂ ਚੱਲੀ, ਕੋਈ ਚੱਲੀ ਨਹੀਂ। ਤੇ ਇਹਨਾਂ ਦਾ ਐਕਸ਼ਨ ਲੈਣਾ ਚਾਹੀਦਾ ਆ। ਮੈਂ ਬਹੁਤ ਇਹਨਾਂ ਨੂੰ ਜਾ ਕੇ ਕੰਪਲੇਂਟਾਂ ਵੀ ਅਸੀਂ ਕੀਤੀਆਂ ਵੀ ਤੁਸੀਂ ਸੜਕ ਬਣਾਈ ਆ ਕਿ ਕੀ ਕੀਤਾ। 25 ਲੱਖ ਰੁਪਈਏ ਚੋਂ 15 ਲੱਖ ਰੁਪਈਆ ਵੀ ਨਹੀਂ ਇਹਨਾਂ ਨੇ ਲਾਇਆ। 10 ਲੱਖ ਰੁਪਈਏ, 15, 10 ਕੁ ਦੀ, 8-10 ਦੀ ਸੜਕ ਬਣਾਤੀ, 15 ਲੱਖ ਇਹਨਾਂ ਨੇ ਡਿਵਾਈਡ ਕਰ ਲਿਆ ਸਾਰਿਆਂ ਨੂੰ। ਇਹਦੇ 'ਚ ਮਾਨ ਸਾਹਿਬ ਦੀ ਸਰਕਾਰ ਦੀ ਬਦਨਾਮੀ ਆ, ਝਾੜੂ ਗਰੁੱਪ ਦੀ ਬਦਨਾਮੀ ਆ, ਚੰਡੀਗੜ੍ਹ ਦੀ ਬਦਨਾਮੀ ਆ। ਜੇ ਐਕਸ਼ਨ ਨਾ ਲਿਆ ਗਿਆ, ਬਾਰ-ਬਾਰ ਇਹਨਾਂ ਨੇ ਇਦਾਂ ਧੋਖੇ ਇਹਨਾਂ ਨੇ ਕਰਨੇ ਠੇਕੇਦਾਰਾਂ ਨੇ, ਇਹਨਾਂ ਨੇ ਕਰਪਟ ਬੰਦੇ ਆ, ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਆ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਕਿ ਜਲਦੀ ਤੋਂ ਜਲਦੀ, ਅਸੀਂ ਇੱਕ ਐਪਲੀਕੇਸ਼ਨ ਵੀ ਸਬਮਿਟ ਕਰਨ ਵਾਲੇ ਆ ਤੇ ਅਸੀਂ ਉਡੀਕਦੇ ਸੀ ਵੋਟਾਂ ਪੈ ਜਾਣ, ਉਸ ਤੋਂ ਮਗਰੋਂ ਕਰੀਏ। ਤੇ ਅਸੀਂ ਐਪਲੀਕੇਸ਼ਨ ਵੀ ਦੇਵਾਂਗੇ। ਅਸੀਂ ਚਾਹੁੰਦੇ ਵੀ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ, ਠੇਕੇਦਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ। ਜੇ ਐਕਸ਼ਨ ਨਾ ਲਿਆ, ਇਹਨਾਂ ਨੇ ਹੋਰ ਬਹੁਤ ਕਰਪਸ਼ਨ ਕਰ ਜਾਣੀ ਆ, ਬਹੁਤ ਜ਼ਿਆਦਾ। ਇਹਨਾਂ ਨੇ ਆਪਣੇ ਪੁੱਡਾ ਦੀ, ਮਾਨ ਸਰਕਾਰ ਦੀ ਬਦਨਾਮੀ ਹੋ ਰਹੀ ਹੈ ਇਹਦੇ ਵਿੱਚ। ਸਾਰੇ ਰੋਜ਼ ਇਕੱਠੇ ਹੁੰਦੇ ਆ, ਉਹ ਕਹਿੰਦੇ ਮਾਨ ਸਰਕਾਰ ਨੇ ਸੜਕਾਂ ਬਣਵਾਈਆਂ, ਇਹ ਤਾਂ 2 ਦਿਨਾਂ 'ਚ ਟੁੱਟ ਗਿਆ। ਅਜੇ ਬਾਰਿਸ਼ ਹੋਈ ਨਹੀਂ। ਜੇ ਫਗਵਾੜਾ ਸ਼ਹਿਰ 'ਚ ਬਾਰਿਸ਼ ਹੋ ਗਈ, ਇਹ ਤਾਂ 1.5-2 ਘੰਟੇ ਵੀ ਨਹੀਂ ਚੱਲਣੀ, ਸਾਰੀ ਸਾਰੀ ਸੜਕ ਰੁੜ੍ਹ ਜਾਣੀ ਆ। ਆਓ ਜੀ, ਆ ਲਓ, ਆ ਲਓ, ਆ ਲਓ।
ਔਰ ਮੋਰਓਵਰ, ਇਹ ਰੋਡ ਪ੍ਰਾਈਵੇਟ ਰੈਜ਼ੀਡੈਂਟਸ ਵਾਸਤੇ ਚੱਲ ਰਹੀ ਹੈ, ਇੱਥੇ ਕੋਈ ਕਮਰਸ਼ੀਅਲ ਟ੍ਰੈਫਿਕ ਨਹੀਂ ਹੈ। ਸਿਰਫ ਰੈਜ਼ੀਡੈਂਸ਼ੀਅਲ ਏਰੀਏ ਦੇ ਲੋਕ ਜਿਹੜੇ ਇੱਥੇ ਰਹਿੰਦੇ ਨੇ। ਬਹੁਤ ਘੱਟ ਯੂਜ਼ ਹੋਈ ਹੈ ਸੜਕ ਇਹ ਮਹੀਨੇ 'ਚ। ਆਹ ਇੱਕ ਮਹੀਨੇ 'ਚ ਆਹ ਹਾਲ ਦੇਖ ਲਓ।
ਆਹ ਦੇਖ ਲਓ ਸੜਕ ਦੀ, ਇਹ ਵੱਟੇ ਤੁਹਾਡੇ ਕਿੱਦਾਂ ਖਿੱਲਰੇ ਫਿਰਦੇ ਆ। ਅੱਛਾ, ਲੋਕ ਡਿੱਗਦੇ ਆ।
ਔਰ ਕਰਪਸ਼ਨ ਕਰਪਸ਼ਨ ਦਾ ਇੱਕ ਓਪਨ ਪ੍ਰੈਸੀਡੈਂਟ ਹੈ, ਓਪਨ ਐਗਜ਼ਾਮਪਲ ਹੈ।
ਇਹ ਸੜਕ ਜਿੱਦਾਂ ਦੀ ਬਣੀ, ਉਦਾਂ ਦੇ ਵੱਟੇ ਖਿੱਲਰੀ ਜਾਂਦੇ ਆ। ਅੱਗੇ ਨਾਲੋਂ ਵੀ ਮਾੜਾ ਕੰਮ ਹੋ ਗਿਆ ਆ। ਇਹਨਾਂ ਦੇ ਆਣ ਕੇ ਇਮੀਡੀਏਟਲੀ ਐਕਸ਼ਨ
ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਨਾਨ ਕਰਪਸ਼ਨ ਇਨ ਪੰਜਾਬ, ਅਸੀਂ ਕਹਿ ਸਕਦੇ ਹਾਂ ਕਿ ਇਹ ਹੈਪਨਿੰਗ ਕਰਪਸ਼ਨ ਇਨ ਪੰਜਾਬ।
88 89।
ਇਹ ਸੜਕ ਜਿਹੜੀ ਆ, ਜਿੱਥੋਂ ਇਹਨਾਂ ਨੇ ਸੈਂਪਲ ਲੈਣਾ ਸੀ, ਸਟਾਰਟਿੰਗ ਤੋਂ ਜਿੱਥੇ ਸੜਕ ਬਣਾਈ ਆ, ਉੱਥੇ ਵਧੀਆ ਵਧੀਆ ਬਣਾ ਕੇ ਥੋੜ੍ਹਾ ਜਿਹਾ ਪੀਸ ਉੱਥੋਂ ਇਹ ਸੈਂਪਲ, ਦੋ ਸੈਂਪਲ ਇੱਦਾਂ ਦੇ ਇਹਨਾਂ ਨੇ ਕਲੈਕਟ ਕੀਤੇ ਆ, ਤਾਂ ਕਿ ਅਸੀਂ ਲੈਬੋਰਟਰੀ ਨੂੰ ਦੱਸ ਸਕੀਏ ਬਈ ਇਹ ਸੜਕ ਬਹੁਤ ਵਧੀਆ ਬਣਾਈ ਆ। ਆਲੇ ਦੁਆਲੇ ਸਾਰੀ ਟੁੱਟ ਗਈ ਆ। ਇੱਥੋਂ ਇਹਨਾਂ ਨੇ ਦੋ ਇਹ ਪੀਸ ਇੱਦਾਂ ਦੇ ਸੈਂਪਲ ਲੈ ਕੇ ਭੇਜੇ ਆ ਲੈਬੋਰਟਰੀ ਨੂੰ, ਤਾਂ ਕਿ ਪਾਸ ਹੋ ਜਾਣ, ਕੋਈ ਧੋਖਾ ਨਾ ਸਾਨੂੰ ਕਹੇ ਵੀ ਕੋਈ ਧੋਖਾ ਨਹੀਂ ਅਸੀਂ ਕੀਤਾ। ਇਸ ਕਰਕੇ ਇਹ ਹੇਰਾ ਫੇਰੀ ਦਾ ਇਹ ਸਾਰਾ ਚੱਲ ਰਿਹਾ ਸਿਸਟਮ।
ਮੈਂ ਰਣਜੀਤ ਸਿੰਘ ਰਾਣਾ, ਸਾਬਕਾ ਸਰਪੰਚ ਹਰਦਾਸਪੁਰ, ਰੈਜ਼ੀਡੈਂਸ ਅਰਬਨ ਅਸਟੇਟ ਫਗਵਾੜਾ। ਸਾਡੇ ਅਰਬਨ ਅਸਟੇਟ ਦੇ ਵਿੱਚ ਦੋ ਤਿੰਨ ਸੜਕਾਂ ਬਹੁਤ ਖਰਾਬ ਸੀ, ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਸਨ, ਪਰ ਬੜੇ ਚਿਰ ਤੋਂ ਹੁਣ ਬਾਅਦ 'ਚ ਇਹ ਸੜਕਾਂ ਬਣੀਆਂ। ਇਹ ਸੜਕਾਂ ਬਣਾਉਣ ਲਈ ਜਿਹੜਾ ਮਟੀਰੀਅਲ ਇੰਨਾ ਮਾੜਾ ਪਾਇਆ ਗਿਆ ਕਿ ਗੱਲ ਛੱਡ ਦਿਓ। ਵੀ ਇੱਕ ਮੀਂਹ ਆਇਆ ਤੇ ਮੈਨੂੰ ਲੱਗਦਾ ਵੀ ਸਾਰੀ ਬਜਰੀ ਰੋੜੀ ਜੋ ਪਾਈ ਆ, ਸਾਰੀ ਇਕੱਠੀ ਹੋ ਜਾਣੀ ਆ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਠੇਕੇਦਾਰ ਨੇ ਇਹ ਕੰਮ ਕੀਤਾ, ਉਹਦੀ ਇਹ ਜਾਂਚ ਕੀਤੀ ਜਾਵੇ।
ਸੜਕਾਂ ਕਦੋਂ ਪਈਆਂ ਸੀ, ਬਣੀ ਸੀ ਇਹ?
ਆਹ ਸੜਕਾਂ 20 ਕੁ ਦਿਨ ਹੋ ਗਏ ਸੜਕ ਬਣੀ ਨੂੰ, ਤੇ ਹੁਣ ਲੱਗਦਾ ਸਾਨੂੰ ਵੀ ਜਦੋਂ ਮਾੜਾ ਜਿਹਾ ਕੋਈ ਗੱਡੀ ਲੰਘਦੀ ਆ ਤੇ ਜੋ ਮਟੀਰੀਅਲ ਸਭ ਇਕੱਠਾ ਹੋਣ ਡਿਆ ਹੈ।
ਜਿਹੜੀ ਹੁਣੇ ਹੀ 22 ਨਵੰਬਰ 2024 ਨੂੰ ਜਿਹੜੀ ਨਵਾਂ ਪ੍ਰੀਮਿਕਸ ਪਾਇਆ ਸੀ, ਇਹ ਉਹੀ ਸੜਕਾਂ ਨੇ ਕਿ ਪੁਰਾਣੀਆਂ ਨੇ?
ਨਵਾਂ ਪ੍ਰੀਮਿਕਸ ਹੁਣ ਪਾਇਆ, ਹੁਣ ਪਾਇਆ, 15-20 ਦਿਨ ਹੋ ਗਏ ਨਵਾਂ ਪ੍ਰੀਮਿਕਸ ਪਾਏ ਨੂੰ, ਉਹ ਸਾਰੀ ਸੁਆਹ ਹੀ ਪਾਈ ਆ, ਸਮਝ ਲਓ, ਲੁੱਕ ਤਾਂ ਉਹ 'ਚ ਹੈ ਹੀ ਨਹੀਂ ਗੀ।
ਨਹੀਂ, ਉਹ ਬਹੁਤ ਘਟੀਆ ਮਟੀਰੀਅਲ ਪਿਆ ਔਰ 3-4 ਦਿਨਾਂ ਬਾਅਦ ਹੀ ਉਹ ਸਾਰਾ ਖਿੰਡ ਗਿਆ।
ਹੁਣ ਕੀ ਹੋਣਾ ਚਾਹੀਦਾ?
ਇਹਦੀ ਮੁੜ ਕੇ ਇਹਦੀ ਇਨਕੁਆਇਰੀ ਹੋ ਕੇ ਇਹਨਾਂ ਨੂੰ ਜੋ ਠੀਕ ਹੈਗੀ ਆ, ਉਹੀ ਕਰਨਾ ਚਾਹੀਦਾ।
ਮੈਂ ਅੰਮ੍ਰਿਤ ਬੱਗਾ, ਸਾਡੇ ਘਰ ਦੇ ਮੂਹਰੇ ਕੋਠੀ ਨੰਬਰ 186 ਦੇ ਮੂਹਰੇ ਜੋ ਸੜਕ ਹੁਣੇ ਬਣੀ ਹੈ, ਇੱਕ ਮਹੀਨਾ ਪਹਿਲਾਂ ਬਣੀ, ਉਹ ਹੁਣੇ ਬੱਜਰੀ ਸਾਰੀ ਖਿੰਡਰ ਪਿੰਡਰ ਗਈ ਆ, ਟੁੱਟ ਗਈ ਆ, ਉਹਦੀ ਦੁਬਾਰਾ ਰਿਪੇਅਰ ਕਰਾਈ ਜਾਏ।
ਆਹ ਜਿਹੜੇ ਨਵੰਬਰ ਵਿੱਚ ਜਿਹੜੀ ਸੜਕ ਬਣਾਈ ਗਈ ਹੈ ਅਰਬਨ ਅਸਟੇਟ ਦੇ ਵਿੱਚ, ਉਹਦੇ ਵਿੱਚ ਮਟੀਰੀਅਲ ਬਹੁਤ ਘਟੀਆ ਪਾਇਆ ਗਿਆ।
ਟੁੱਟ ਗਈ ਹੁਣੇ।
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹ ਇਹਦੀ ਜਾਂਚ ਕਰਾਵੇ ਔਰ ਇਹਨੂੰ ਸਹੀ ਆਦਮੀ ਨੂੰ, ਜਿਹੜਾ ਵੀ ਗਲਤ ਆਦਮੀ ਹੈ, ਉਹਨੂੰ ਪੁਨਿਸ਼ ਕੀਤਾ ਜਾਵੇ ਉਹਦੇ ਮੁਤਾਬਕ।
ਗਿਰਦਾਵਰ ਰਾਮ ਮੰਗਾ, ਰੈਜ਼ੀਡੈਂਸ ਅਰਬਨ ਅਸਟੇਟ ਫਗਵਾੜਾ। ਇੱਕ ਮਹੀਨਾ ਪਹਿਲਾਂ ਅਰਬਨ ਅਸਟੇਟ 'ਚ ਦੋ ਸੜਕਾਂ ਬਣੀਆਂ ਸੀ, ਇੱਕ ਹਾਊਸ ਨੰਬਰ 185 ਤੋਂ 204 ਤੱਕ, ਤੇ ਇੱਕ ਇਹ ਸੜਕ ਤੇ ਬਹੁਤ ਮਾੜੀ ਬਣੀ ਆ, ਮਟੀਰੀਅਲ ਇੰਨਾ ਮਾੜਾ ਆ, ਬਹੁਤ ਲੁੱਕ ਥੋੜ੍ਹੀ ਪਾਈ ਆ, ਸਟੈਂਡਰਡ ਨਾਲ ਨਹੀਂ ਪਾਈ। ਜਿਹੜੀ ਲੁੱਕ ਪਾਈ ਆ, ਲੁੱਕ ਦੇ ਉੱਤੇ ਸੁਆਹ ਜਿਹੀ ਪਾ ਦਿੱਤੀ ਆ, ਉਹ ਜਦ ਕਿ ਉੱਡਦੀ ਆ, ਇਕੱਠੀ ਹੋਈ, ਜਦ ਮੀਂਹ ਪੈ ਗਿਆ ਤਾਂ ਛੇਤੀ ਇਹ ਇਕੱਠੀ ਹੋ ਜਾਣੀ ਆ। ਮੈਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ ਹਾਂ, ਇਸ ਦੀ ਇਨਕੁਆਇਰੀ ਕਰਾ ਕੇ ਤੇ ਦੁਬਾਰਾ ਸੜਕ ਬਣਾਈ ਜਾਵੇ, ਠੇਕੇਦਾਰ ਨੂੰ ਪਨਿਸ਼ਮੈਂਟ ਦਿੱਤੀ ਜਾਵੇ, ਉਹਦਾ ਠੇਕਾ ਲਾਇਸੈਂਸ ਕੈਂਸਲ ਕੀਤਾ ਜਾਵੇ।
ਮਟੀਰੀਅਲ ਕੁਆਲਿਟੀ ਚੰਗੀ।
ਪਿਆਰ ਸਿੰਘ, ਅਰਬਨ ਅਸਟੇਟ ਵਾਸੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜਾ ਰੋਡ ਹੁਣੇ ਇੱਕ ਮਹੀਨਾ ਪਹਿਲਾਂ ਬਣਿਆ, ਵੀ ਉਹਦੇ ਵਿੱਚ ਮਟੀਰੀਅਲ ਬਹੁਤ ਹੀ ਮਾੜਾ ਪਾਇਆ, ਜੋ ਕਿ ਸਾਰਾ ਬਜਰੀ ਸਾਰੀ ਖਿਲਰੀ ਪੱਤਰੀ ਫਿਰਦੀ ਹੈ। ਉਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਤਾਂ ਕਿ ਉਸ ਠੇਕੇਦਾਰ ਨੇ ਜਿਹਨੇ ਮਟੀਰੀਅਲ ਨਹੀਂ ਪੂਰਾ ਪਾਇਆ, ਉਹਨੂੰ ਪਨਿਸ਼ਮੈਂਟ ਮਿਲੇ, ਇਸ ਨੂੰ ਦੁਬਾਰਾ ਬਣਾਇਆ ਜਾਵੇ।
ਰਾਮਨਾਥ ਸ਼ਰਮਾ, ਅਰਬਨ ਅਸਟੇਟ ਫਗਵਾੜਾ। ਇਹ ਜਿਹੜੀ ਹੁਣ ਸੜਕ ਬਣਾਈ ਆ, ਇਹ ਤਾਂ ਸਿਰਫ ਦਿਖਾਵਾ ਕੀਤਾ ਆ। ਇੰਨੀ ਘਟੀਆ ਬਣਾਈ ਹੈ ਕਿ ਇੰਨੀ ਘਟੀਆ ਕਦੀ ਵੀ ਨਹੀਂ ਅੱਜ ਤੱਕ ਬਣੀ ਹੋਈ। ਇਹ ਜਿਹੜੇ ਬਣਾਉਣ ਵਾਲੇ ਆ, ਠੇਕੇਦਾਰ ਆ, ਉਸ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਵੀ ਇਸ ਤਰ੍ਹਾਂ ਦੀਆਂ ਸੜਕਾਂ ਬਣਨਗੀਆਂ। ਕਿਆ ਆਮ ਆਦਮੀ ਪਾਰਟੀ ਆਹ ਕੁਛ ਹੀ ਕਰੂਗੀ? ਉਹਦਾ ਰਿਜ਼ਲਟ ਬਹੁਤ ਮਾੜਾ ਨਿਕਲਦਾ ਹੁੰਦਾ।
ਤੁਹਾਨੂੰ ਕੀ ਲੱਗਦਾ ਵੀ ਇਹਦੇ ਸੜਕ ਦਾ ਜਲਦੀ ਖਰਾਬ ਹੋਣ ਦਾ ਕਾਰਨ ਕੀ ਹੈ?
ਇਸ ਦੇ ਵਿੱਚ ਮਟੀਰੀਅਲ ਹੀ ਨਹੀਂ ਠੀਕ ਪਿਆ ਹੈ। ਜਦ ਮਟੀਰੀਅਲ ਨਹੀਂ ਕੁਛ ਵੀ ਹੋਏਗਾ, ਠੀਕ ਨਹੀਂ ਹੋਏਗਾ, ਤੇ ਸੜਕ ਨੇ ਤਾਂ ਮਾੜੀ ਬਣਨਾ। ਜੇ ਮਟੀਰੀਅਲ ਖਰਾ ਪਾਉਂਗੇ, ਸਭ ਕੁਝ ਠੀਕ ਠਾਕ ਕਰੋਗੇ, ਤਾਂ ਫਿਰ ਸੜਕ ਠੀਕ ਹੀ ਬਣੇਗੀ।
ਕੀ ਇਹਦੀ ਕੋਈ ਜਾਂਚ ਦੀ ਮੰਗ ਕਰਦੇ ਤੁਸੀਂ?
ਹਾਂਜੀ, ਹਾਂਜੀ, ਬਿਲਕੁਲ, ਇਹ ਜਾਂਚ ਹੋਣੀ ਚਾਹੀਦੀ ਆ, ਤਾਂ ਹੀ ਆਮ ਆਦਮੀ ਪਾਰਟੀ ਦੀ ਜਿਹੜਾ ਉਹ ਹੈ ਨਾ, ਸਾਰਾ ਕੁਝ ਠੀਕ ਹੋਊਗਾ।
ਨਹੀਂ, ਇਹ ਕਿਹੜਾ ਅਰਬਨ ਅਸਟੇਟ ਹੈ? ਜਿੱਦਾਂ ਪੰਜਾਬ ਦੇ ਵਿੱਚ ਕਿਸ ਸ਼ਹਿਰ ਦੇ ਅਰਬਨ ਅਸਟੇਟ 'ਚ ਸੜਕ ਬਣਾਈ ਗਈ ਹੈ?
ਇਹ ਹੈਗਾ ਜੀ ਫਗਵਾੜਾ ਅਰਬਨ ਅਸਟੇਟ।
ਫਗਵਾੜਾ, ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ। ਮੈਂ ਕੁਲਵੰਤ ਸਿੰਘ ਭਿੰਡਰ, ਮੇਰੀ ਰਿਹਾਇਸ਼ ਅਰਬਨ ਅਸਟੇਟ ਫਗਵਾੜਾ ਦੇ ਵਿੱਚ ਹੈ ਤੇ 22 ਨਵੰਬਰ ਨੂੰ 2024 ਨੂੰ ਇੱਥੇ ਪ੍ਰੀਮਿਕਸ ਪਾਇਆ ਗਿਆ ਸੀ। ਸੜਕ ਦਾ ਬਹੁਤ ਬੁਰਾ ਹਾਲ ਸੀ ਔਰ ਉਸ ਟਾਈਮ ਤੇ ਮੈਂ ਇਹਦੀ ਇੱਕ ਵੀਡੀਓ ਬਣਾ ਕੇ ਵੀ ਪਾਈ ਸੀ ਕਿ ਸੜਕ ਦਾ ਕੰਮ ਚਾਲੂ ਹੋ ਗਿਆ, ਕਿਉਂਕਿ ਮੈਂ ਇੱਕ YouTube channel ਚਲਾਉਂਦਾ, Mangal 7th Son YouTube channel ਦੇ ਨਾਂ ਤੇ। ਔਰ ਸਾਰਿਆਂ ਨੇ ਇਸ ਗੱਲ ਦੀ ਬੜੀ ਖੁਸ਼ੀ ਮੰਨੀ ਸੀ ਕਿ ਸਾਡੇ ਮੁਹੱਲੇ ਦੇ ਵਿੱਚ ਜਿਹੜੀਆਂ ਟੁੱਟੀਆਂ ਸੜਕਾਂ ਨੇ, ਉਹ ਬਣਨ ਲੱਗੀਆਂ ਨੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅਜੇ ਇੱਕ ਮਹੀਨਾ ਵੀ ਪੂਰਾ ਨਹੀਂ ਬੀਤਿਆ ਤੇ ਜਿਹੜੀ ਸੜਕ ਦੇ ਉੱਪਰ ਲੁੱਕ ਪਾਈ ਹੈ ਜਾਂ ਬਜਰੀ ਪਾਈ ਸੀ, ਉਹ ਮੌਸਮ ਠੰਡਾ ਹੋਣ ਦੇ ਨਾਲ ਉਖੜਨੀ ਚਾਲੂ ਹੋ ਗਈ ਹੈ ਔਰ ਬਹੁਤ ਬੁਰਾ ਹਾਲ ਹੈ। ਇਹ ਜਿਹੜਾ ਵੀ ਮਟੀਰੀਅਲ ਵਰਤਿਆ ਗਿਆ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਠੇਕੇਦਾਰ ਦਾ ਲਾਇਸੈਂਸ ਰੱਦ ਹੋਣਾ ਚਾਹੀਦਾ ਹੈ ਔਰ ਜਿਹੜੇ ਜਿਹੜੇ ਵੀ ਅਧਿਕਾਰੀ ਕਰਮਚਾਰੀ ਇਹਦੇ ਚ ਇਨਵੋਲਵ ਨੇ, ਉਹਨਾਂ ਨੂੰ ਇਸ ਦੀ ਇਨਕੁਆਇਰੀ ਕਰਕੇ ਸਜ਼ਾ ਮਿਲਣੀ ਚਾਹੀਦੀ ਹੈ।